ਪੰਜਾਬ ਦੇ ਨੌਜਵਾਨ ਵਿਦੇਸ਼ਾਂ ਦੀ ਧਰਤੀ ਤੇ ਜਾਣ ਦੀ ਚਾਹ ਰੱਖਦੇ ਨੇ ਤਾਂ ਕਿ ਉੱਥੇ ਰੋਜ਼ੀ-ਰੋਟੀ ਕਮਾ ਸਕਣ ਪਰ ਕਈ ਨੌਜਵਾਨ ਰਸਤੇ ਵਿੱਚ ਗਲਤ ਏਜੰਟਾਂ ਦੇ ਚੱਕਰਾਂ ਵਿੱਚ ਫਸ ਜਾਂਦੇ ਨੇ ਜਿਸ ਤੋਂ ਬਾਅਦ ਉਹ ਲਾਪਤਾ ਹੋ ਜਾਂਦੇ ਨੇ ਕੁਝ ਐਸੀ ਤਰ੍ਹਾਂ ਦਾ ਹੋਇਆ ਨੌਜਵਾਨ ਪਨਾਮਾ ਦੇ ਜੰਗਲਾਂ ਦੇ ਵਿੱਚ ਲਾਪਤਾ ਹੋ ਗਿਆ ਪਰਿਵਾਰ ਨੇ 45 ਲੱਖ ਰੁਪਏ ਖਰਚ ਕਰਕੇ ਨੌਜਵਾਨ ਨੂੰ ਵਿਦੇਸ਼ ਭੇਜਿਆ ਸੀ ਪਰ ਗਲਤ ਏਜੰਟ ਨੇ ਡੌਂਕੀ ਲਵਾ ਕੇ ਉਸ ਨੂੰ ਭੇਜਣ ਦੀ ਕੋਸ਼ਿਸ਼ ਕੀਤੀ ਜਿਸ ਤੋਂ ਬਾਅਦ ਨੌਜਵਾਨ ਹੁਣ ਲਾਪਤਾ ਹੈ ਤੇ ਪਰਿਵਾਰ ਸਰਕਾਰ ਤੋਂ ਇਨਸਾਫ ਦੀ ਮੰਗ ਕਰ ਰਿਹਾ ਹੈ ਮੇਰਾ ਭਤੀਜਾ ਸੀਗਾ ਨਵੰਬਰ ਵਿੱਚ ਸਟਾਰਟ ਗੱਲ ਕੀਤੀ ਇਹਨਾਂ ਨੇ ਵੀ ਕੋਈ ਤਾਂ ਪਤਾ ਲੱਗਾ ਕਿ ਇਹ ਜਿਹੜਾ ਏਜੰਟਾ ਬੱਚੇ ਕਾਫੀ ਭੇਜਦਾ ਵਾ ਤੇ ਬੱਚੇ ਸਾਡੇ ਦਾ ਇੰਟਰਸਟ ਸੀਗਾ ਕਿ ਮੈਂ ਵੀ ਅਮਰੀਕਾ ਜਾ ਕੇ ਕਿਤੇ ਇੱਥੇ ਨੌਕਰੀ ਦੇ ਉਹਨੇ ਬਹੁਤ ਟਰਾਈ ਕੀਤੀ ਐਮਪੀਏ ਪਾਸ ਸੀਗਾ ਚੰਗਾ ਇੰਟੈਲੀਜੈਂਟ ਬੱਚਾ ਸੀਗਾ ਉਹਦਾ ਵੀ ਵਧੀਆ ਸੀਗਾ ਤੇ ਬੜੀ ਕੋਸ਼ਿਸ਼ ਉਹਨੇ ਦੇਖ ਕੇ ਇੱਧਰ ਉੱਧਰ ਬੱਚਿਆਂ ਵਾਲਤੇ ਆਪ ਵੀ ਉਹਨੇ ਮਨਚ ਬਿਠਾ ਲਿਆ ਕਿ ਮੈਂ ਅਮਰੀਕਾ ਜਾਣਾ ਤੇ ਬਾਜੀ ਕਾਨੂੰਗੋ ਸੀ ਇਹਨਾਂ ਨੇ ਸਮਝਾਇਆ ਆਪਾਂ ਤੇ ਵੀ ਤੂੰ ਬੱਚੇ ਇੱਥੇ ਬਹੁਤ ਕੁਝ ਆ ਆਪਾਂ ਮਿਹਨਤ ਕਰਾਂਗੇ ਤੇ ਜ਼ਿੰਦਗੀ ਜਿਉਣੀ ਆ ਨਾ ਕਿ ਅਸੀਂ ਪੈਸੇ ਦੀ ਦੌੜ ਪਰ ਉਹ ਬੱਚੇ ਦੇ ਮਨ ਚ ਵੀ ਆਇਆ ਵੀ ਨਹੀਂ ਬਾਜੀ ਨਾਲ ਉਹ ਐਂਟਰ ਦਾ ਪਤਾ ਜਿਹੜਾ ਭੇਜਦਾ ਸੀਗਾ ਉਹਦੇ ਨਾਲ ਗੱਲ ਹੋਈ ਤੇ ਬਸ ਇਹਨਾਂ ਨੇ ਉਹ ਪ੍ਰੋਸੀਜਰ ਸਟਾਰਟ ਕਰਵਾਤਾ ਤੇ ਅੱਜ ਤੱਕ ਉਹ ਆਈ ਚਾਂਸੇ ਦੇ ਫਸੇ ਕਿਨੇ ਪੈਸੇ ਨਾਲ ਸਾਡੀ ਗੱਲਬਾਤ ਹੋਈ ਸੀ ਇਹ ਸਾਡੇ 45 ਲੱਖ ਦੀ ਗੱਲ ਦੱਸਦੇ ਸੀ ਹੋਈ ਸੀਗੇ ਤੇ ਇਹਨਾਂ ਨੇ 15 ਲੱਖ ਜਿੱਦਣ ਉਹ ਕਾਰਵਾਈ ਉਹ ਵਿਜੇਵਜੈ ਆਏ ਉਹਦੇ 15 ਲੱਖ ਅਡਵਾਂਸ ਵੀ ਭਾਜੀ ਕੋਆਂ ਹੀ ਤੀਤੇ ਰਹਿੰਦੇ ਸੀ ਪਠਾਨਕੋਟ ਤੋਂ ਲਿਆ ਉਹਨਾਂ ਕੋ ਤੇ ਕਹਿੰਦੇ ਜੀ ਬੱਚਾ ਟਾਈਮ 15 ਦਿਨਾਂ ਚ ਪਹੁੰਚੇਗਾ ਜੋ ਕਿ ਤੁਸੀਂ ਦੇਖੋਗੇ ਨਵੰਬਰ ਤੋਂ ਸਟਾਰਟ ਹੋ ਗਏ ਹੁਣ ਜਨਵਰੀ ਆ ਤੇ ਅਜੇ ਤੱਕ ਨਹੀਂ ਇਹਨੂੰ ਬੱਚਾ ਡਾ ਮਿਲਿਆ ਤੇ ਜਿਹੜਾ ਲਾਸਟ ਲੋਕੇਸ਼ਨ ਉਹਨਾਂ ਦੀ ਡੀਟੇਲਸ ਹੋਈ ਹੈ ਕੋਲੰਬੀਆ ਦੀ ਜੋ ਕਿ ਬਾਜੀ ਦੱਸਦੇ ਆ ਕਿ ਬਿਲਕੁਲ ਹੀ ਇਹ ਗੱਲ ਨਹੀਂ ਸੀ ਕੀਤੀ ਹੋਈ ਕਿ ਉਹ ਕਲੰਬੀਆ ਪਨਾਮਾ ਦੇ ਜੰਗਲਾ ਥਾਣੀ ਜਾਵੇ ਤੇ ਇਹ ਧੋਖਾੜਾ ਨਾ ਕੀਤਾ ਉਹਨੇ ਬਹੁਤ ਵੱਡਾ ਜਿਹੜਾ ਕਲੰਬੀਆ ਪਹੁੰਚ ਕੇ ਫਿਰ ਉਹਨੂੰ ਜੰਗਲਾ ਨਹੀਂ ਜਿਹੜਾ ਤੋਰ ਦਿੱਤਾ ਗਿਆ ਜਾਂ ਕੀ ਹਾਂ ਸੁਣ ਚੇ ਦੇਖੋ ਜੀ ਹਾਂ ਇਹੀ ਸੋਚਿਆ ਜੋ ਵੀ ਬੱਚਿਆਂ ਦੇ ਵੀ ਉਧਰ ਨੂੰ ਤੋਰ ਦਿੱਤੇ ਤੇ ਅਸੀਂ ਦੇ ਕਦੀ ਵੀ ਨਹੀਂ ਮੰਨਦੇ ਹਾਂ ਨਾ ਹੀ ਸਾਡੇ ਜੀ ਨੀ ਹਿੰਮਤੀ ਬੱਚੇ ਨੂੰ ਉਧਰੋਂ ਧੋਰਨ ਦੀ ਤੁਹਾਡੀ ਬੱਚਿਆਂ ਨਾਲ ਆਖਰੀ ਗੱਲ ਜਦੋਂ ਹੋਈ ਸੀਗੀ ਤਾਂ ਉਹਨੇ ਅੱਗੋਂ ਕੀ ਜਵਾਬ ਦਿੱਤਾ ਸੀਗਾ ਜਾਂ ਉਹ ਸਹੀ ਜਾ ਰਿਹਾ ਸੀਗਾ ਜਾਂ ਉੱਥੇ ਕਿਸੇ ਤਰ੍ਹਾਂ ਦੀ ਕੋਈ ਮਿਸਟਰਪੀਨਿੰਗ ਉਹਨਾਂ ਨਾਲ ਹੋਈ ਹੈ ਦੇਖੋ ਜੀ ਜਦੋਂ ਸਾਨੂੰ ਪਤਾ ਲੱਗਾ ਕਿ ਕਲੰਬੀਆਗੇ ਪਨਾਮਾ ਦੇ ਜੰਗਲ ਆ ਅਸੀਂ ਏਜੰਟ ਨਾਲ ਭਾਜੀ ਨੇ ਗੱਲ ਕੀਤੀ ਹੈ ਬੜੇ ਜ਼ੋਰ ਦੇ ਕੇ ਗੱਲ ਕੀਤੀ ਸਾਡੇ ਬੱਚਾ ਸੀਗਾ ਸਾਡਾ ਇੱਕ ਅਮਰੀਕਾ ਚੀ ਵੀ ਸੀ ਪਹਿਲੇ ਸਾਡਾ ਭਾਂਜਾ ਸੀਗਾ ਉਹਨੇ ਜ਼ੋਰ ਦੇ ਕੇ ਕਿਹਾ ਵੀ ਮਮਾ ਜੀ ਬਿਲਕੁਲ ਨਹੀਂ ਭੇਜਣਾ ਇਹਨੂੰ ਇੱਥੇ ਰੋਕ ਦਿਓ ਆਸੀਂ ਉਸ ਵੇਲੇ ਲਈ ਏਜੰਟ ਨਾਲ ਗੱਲ ਕੀਤੀ ਭਾਜੀ ਨੇ ਵੀ ਤੁਹਾਡਾ ਬੱਚਾ ਤੂੰ ਪਨਾਮਾ ਦੇ ਜੰਗਲਾਂ ਥਾਣੀ ਨਹੀਂ ਭੇਜਣਾ ਤੁਹਾਡਾ ਬੱਚਾ ਤੂੰ ਵਾਪਸ ਭੇਜ ਦੇ ਪਰ ਕਹਿੰਦਾ ਜੀ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ ਮੈਂ ਦੋ ਦੋ ਮਤਲਬ ਕੀ ਕਹਿੰਦੇ ਆ ਦੋ ਘੰਟੇ ਤੁਰਨ ਦੀ ਵਾਲੀ ਗੱਲ ਆ ਤੇ ਫੇਰ ਵੀ ਭਾਜੀ ਤੇ ਨਹੀਂ ਮੰਨਦੇ ਗੱਲ ਤੋਂ ਵੀ ਨਹੀਂ ਤੂੰ ਭੇਜ ਦੇ ਯਾਰ ਕੋਈ ਪਤਾ ਨਹੀਂ ਹੁੰਦਾ ਇਹ ਗੱਲ ਦਾ ਕਹਿੰਦੇ ਬਾਜੂ ਭੇਜਦੇ ਕਹਿੰਦੇ ਬਾਜੂਦੋਂ ਨੇ ਭੇਜਦਾ ਤੁਹਾਡੇ ਨਾਲ ਵੱਡਾ ਧੋਖਾ ਕੀਤਾ ਜਿਹੜਾ ਕਿ ਅਸੀਂ ਸ਼ਾਇਦ ਸਾਰੀ ਆਈ ਇਹ ਕਹਿੰਦੇ ਆ ਪ੍ਰਮਾਤਮਾ ਕੇ ਅਰਦਾਸਾਂ ਕਰ ਕਰਕੇ ਥੱਕ ਗਏ ਵੀ ਸਾਡਾ ਬੱਚਾ ਸਾਨੂੰ ਮਿਲ ਜੇ ਤੁਹਾਡੀ ਬੱਚੇ ਨਾਲ ਗੱਲ ਹੋਈ ਸੀਗੀ ਏਜੰਟ ਤੋਂ ਬਾਅਦ ਜਦੋਂ ਗਾਂਹ ਭੇਜਣ ਵਾਸਤੇ ਗਿਆ ਜਾਂ ਪਹਿਲੇ ਹੋਈ ਉਸ ਤੋਂ ਬਾਅਦ ਨਹੀਂ ਬੱਚਿਆਂ ਨੂੰ ਉਹਨਾਂ ਨੇ ਕੀ ਗੱਲ ਹੋਈ ਸੀਗੀ ਬੇਟੇ ਨਾਲ ਬਸ ਮੈਂ ਠੀਕ ਪਹਿਲੇ ਤੇ ਇਹੀ ਸੀਗਾ ਵੀ ਠੀਕ ਚੱਲਣ ਡਿਆ ਬਾਅਦ ਚ ਜਦੋਂ ਇਧਰ ਨੂੰ ਕਹਿੰਦੇ ਪਾਪਾ ਇਧਰ ਨੂੰ ਆਹ ਡਾਇਰੈਕਸ਼ਨ ਨੂੰ ਪਾਣ ਡਿਆ ਪਿਆ ਤੇ ਅਸੀਂ ਏਜੰਟ ਨਾਲ ਪਰ ਉਸ ਤੋਂ ਬਾਅਦ ਚ ਗੱਲ ਨਹੀਂ ਹੋਈ 19 ਤਰੀਕ ਦੀ ਗੱਲ ਆ ਬਾਤ ਚ ਨਹੀਂ ਹੋਈ 19 ਤਰੀਕ ਤੋਂ ਬਾਅਦ ਉਹਦਾ ਨੈਟ ਬੰਦ ਆਉਣ ਡਿਆ ਬਈ ਅਸੀਂ ਸਗੋਂ ਇਹ ਸੋਚਿਆ ਕਿ ਪੈਸੇ ਬੰਦ ਨਾ ਕਿਤੇ ਹੋ ਗਏ ਜੀ ਤੇ ਪੈਸੇ ਵੀ ਪਾਇਓ ਫੋਨ ਸੇ ਵੀ ਕਿਤੇ ਬੰਦ ਨਾ ਹੋਵੇ ਪਰ ਉਸ ਤੋਂ ਬਾਅਦ ਲਾਪਤਾ ਜਦੋਂ ਏਜੰਟ ਨਾਲ ਫੇਰ ਗੱਲ ਕਰਦੇ ਆ ਤੇ ਉਹ ਜਗਮੀਦਵਾਰੇ ਲਾਪਤਾ ਦੀ ਕੋਈ ਸਾਡੇ ਤੋਂ ਪਹਿਲੇ ਭਾਜੀ ਹੋਣਾ ਦਾ ਨੰਬਰ ਸੀਗਾ ਭਾਜੀ ਹੁਣੀ ਜਿਆਦਾ ਗੱਲ ਕਰਦੇ ਸੀਗੇ ਤੇ ਉਹ ਇਹ ਵੀ ਲਾਪਤਾ ਮੈਂ ਲੱਭਣ ਡਿਆਂ ਲਭਾਣ ਡਿਆਂ ਤੇ ਅੱਜ ਤੱਕ ਕੋਈ ਪਤਾ ਨਹੀਂ ਅਸੀਂ ਰਾਤ ਦਿਨ ਸਾਡੇ ਜਿਹੜੇ ਬਾਕੀ ਜੀ ਆ ਰਲੌਂਦਿਆਂ ਕਰਲਾਉਂਦੇ ਨਿਕਲ ਡਿਆ ਤੇ ਸਾਡਾ ਤੇ ਸਾਰਿਆਂ ਨੂੰ ਇਹੀ ਆ ਵੀ ਇਹ ਇੱਕ ਪੁੱਠੇ ਜਿੱਦਾਂ ਦੇ ਚਾਂਸਿਆਂ 'ਚੇ ਫਸਣ ਤੋਂ ਬਚਨ ਦੀ ਲੋੜ ਆ ਇੱਕ ਬੱਚਾ ਨਾ ਗਿਆ ਤੇ ساری ਜ਼ਿੰਦਗੀ ਪੰਜਾਬ ਦੀ ਬਾਜੇ ਇਹਨਾਂ ਨੂੰ ਬਚਣਾ ਚਾਹੀਦਾ ਤੇ ਆਪਣੀ ਮਿਹਨਤ ਤੇ ਮੁਸਕਤ ਇੱਥੇ ਕਰਕੇ ਕਰ ਲੈਣਾ ਚੰਗਾ ਏਜੰਟ ਦੇ ਖਿਲਾਫ ਤੁਸੀਂ ਕੋਈ ਕਾਰਵਾਈ ਵੀ ਸ਼ਿਕਾਇਤ ਵੀ ਦਿੱਤੀ ਹੋਈ ਹੈ ਕੋਲਿਸਟ ਨੂੰ ਹਾਂ ਕੱਲ ਮਤਲਬ ਗੱਲ ਹੋਈ ਸੀਗੀ ਇਹ ਸਾਰੀ ਜੋ ਆਈ ਦੁਖੀ ਹਿਰਦੇ ਨਾਲ ਫੇਰ ਗਏ ਸਰਕਲ ਤੇ ਉਹਨਾਂ ਨੇ ਇਹ ਸਾਰੀ ਕੰਪਲੇਂਟ ਦਰਜ ਕੀਤੀ ਹੈ ਕੀ ਮੰਗ ਕਰਦੇ ਹੋ ਜੀ ਤੁਸੀਂ ਬਸ ਇਨਸਾਫ ਮਿਲਣਾ ਚਾਹੀਦਾ ਜੀ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਕੰਪਲੇਂਟ ਦੇ ਰਾਹੀਂ ਕਿ ਵੀ ਇੱਕ ਲੜਕਾ ਜਿਹੜਾ ਜਗਮੀਤ ਸਿੰਘ ਹੈ ਉਹਨੂੰ ਇੱਕ ਏਜੰਟ ਨੇ ਬਾਹਰ ਭੇਜਿਆ ਸੀ ਜੋ ਕਿ ਪਨਾਮਾ ਤੋਂ ਲਾਪਤਾ ਹੋ ਗਿਆ ਉਹਦੇ ਬਾਅਦ ਉਹਦਾ ਕੋਈ ਟ੍ਰੇਸ ਨਹੀਂ ਮਿਲ ਰਿਹਾ ਫਿਰ ਇਹਦੇ ਵਿੱਚ ਜਿਹੜਾ ਕੰਪਲੇਨੈਂਟ ਸੀ ਜਦੋਂ ਉਹਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਉੱਤੇ ਆਪਾਂ ਜਦੋਂ ਉਹਨੂੰ ਵੈਰੀਫਾਈ ਕੀਤਾ ਤੇ ਪਤਾ ਲੱਗਿਆ ਕਿ ਵੀ ਜਿਹੜਾ ਏਜੰਟ ਸੀ ਉਹਦਾ ਨਾਮ ਹੈ ਪਰਮਿੰਦਰ ਸਿੰਘ ਉਹ ਰਹਿਣ ਵਾਲਾ ਕਾਨੂੰਨ ਗੁਰਦਾਸਪੁਰ ਦਾ ਨਾਲ ਉਹਦੀ ਪਤਨੀ ਬਲਵਿੰਦਰ ਕੌਰ ਇਹ ਦੋਨੋਂ ਉੱਥੋਂ ਦੇ ਰਹਿਣ ਵਾਲੇ ਆ ਤੇ ਇਹ ਜਿਹੜਾ ਲੜਕਾ ਹੈ ਜਗਮੀਤ ਸਿੰਘ ਜਿਹਨੂੰ ਕਿ ਬਾਹਰ ਭੇਜਿਆ ਗਿਆ ਸੀ ਕਿ ਵੀ ਇਹਦੇ ਜਿਹੜੇ ਆਪਣੇ ਫਾਦਰ ਸਾਹਿਬ ਹੈ ਉਹਨਾਂ ਨੇ ਜਿਹੜਾ ਏਜੰਟ ਨਾਲ ਜਿਹੜਾ ਜੋ ਗੱਲ ਹੋਈ ਸੀ ਉਹਦੇ ਵਿੱਚ ਤਕਰੀਬਨ 15 ਕ ਲੱਖ ਰੁਪਏ ਕੈਸ਼ ਇਹਨੂੰ ਦਿੱਤਾ ਸੀ ਤੇ ਤਕਰੀਬਨ 50 ਕ ਲੱਖ ਰੁਪਏ ਚ ਇਹਨਾਂ ਦੀ ਗੱਲ ਹੋਈ ਸੀ ਕਿ ਵੀ ਇਹਨੂੰ ਅਮਰੀਕਾ ਆਪਾਂ ਪਿਜਵਾਣਾ ਡੋਂਗੀ ਲਗਾ ਕੇ ਤੇ ਇਹ ਜਦਕੀ ਪੂਰਾ ਹੀ ਫਰਾਡ ਕੰਮ ਸੀ ਕਿਉਂਕਿ ਇਹ ਲੀਗਲ ਵੇ ਨਹੀਂ ਹੈ ਜਾਣਦਾ ਤੇ ਇਹਦੇ ਦੌਰਾਨ ਜਿਹੜਾ ਇਹ ਲੜਕਾ ਹੈ ਇਹ ਜਿਹੜਾ ਉਹ ਮਿਸ ਹੋ ਗਿਆ ਉਹਨੇ ਬੰਦੇ ਇਹ ਲੜਕੀ ਦਾ ਟ੍ਰੇਸ ਵੀ ਨਹੀਂ ਮਿਲ ਰਿਹਾ ਕਿ ਲੜਕਾ ਕਿੱਥੇ ਹੈ ਇਹ 19 12 2023 ਨੂੰ ਇਹਦੀ ਲਾਸਟ ਗੱਲ ਹੋਈ ਸੀ ਆਪਣੇ ਪੇਰੈਂਟਸ ਨਾਲ ਉਹਦੇ ਬਾਅਦ ਇਹ ਜਿਹੜਾ ਲੜਕਾ ਮਿਸਿੰਗ ਹੈ ਤੇ ਜਿਹੜਾ 15 ਲੱਖ ਰੁਪਏ ਏਜੰਟ ਨੇ ਲਏ ਇਲੀਗਲੀ ਬਾਹਰ ਭੇਜਣ ਲਈ ਤੇ ਉਹਦੇ ਬਾਅਦ ਲੜਕਾ ਵੀ ਮਿਸਿੰਗ ਹੈ ਇਹਦੇ ਬਾਅਦ ਆਪਾਂ ਇਮੀਡੀਏਟਲੀ ਐਕਟ ਕਰਦੇ ਹੋਏ ਇਹ ਜਿਹੜਾ ਏਜੰਟ ਹੈ ਬਲਵਿੰਦਰ ਅ ਏਜੰਟ ਆ ਪਰਮਿੰਦਰ ਸਿੰਘ ਤੇ ਉਹਦੀ ਪਤਨੀ ਬਲਵਿੰਦਰ ਕੌਰ ਦੋਨੋਂ ਦੇ ਖਿਲਾਫ ਜਿਹੜਾ ਡਿਵੀਜ਼ਨ ਨੰਬਰ 2 ਥਾਣੇ 'ਚ ਮੁਕੱਦਮਾ ਅ ਅੰਡਰ ਸੈਕਸ਼ਨ 346 420 ਤੇ ਇਮੀਗ੍ਰੇਸ਼ਨ ਐਕਟ ਦਾ 24 ਸੈਕਸ਼ਨ ਦੇ ਤਹਿਤ ਜਿਹੜੀ ਆਪਾਂ ਜਿਹੜੀ ਆ ਉਹ ਐਫ ਆਈ ਆਰ ਰਜਿਸਟਰ ਕੀਤੀ ਹੈ ਤੇ ਇਹਨਾਂ ਦੇ ਜਿਹੜੀ ਲੋਕੇਸ਼ਨ ਉੱਥੇ ਰੇਡ ਵੀ ਕਰ ਰਹੇ ਆ ਤੇ ਮੈਂ ਇੱਥੇ ਦੱਸਣਾ ਚਾਹਨਾ ਹੈ ਕਿ ਇਹ ਬੜਾ ਟਿਪੀਕਲ ਕੇਸ ਆਪਣੇ ਆਪ ਚੇ ਕਿ ਵੀ ਇੱਕ ਲੜਕਾ ਇੱਥੋਂ ਜਿਹੜਾ ਉਹ ਗਿਆ ਤੇ ਅੱਗੇ ਜਾ ਕੇ ਮਿਸਿੰਗ ਹੋ ਗਿਆ ਪਨਾਮਾ ਦੇ ਏਰੀਆ ਚ ਤੇ ਇਹ ਬੜੀ ਹੀ ਸੈਂਸਿਟਿਵ ਗੱਲ ਵੀ ਹੈ ਕਿਉਂਕਿ ਜਿਨ੍ਹਾਂ ਦਾ ਬੱਚਾ ਮਿਸ ਹੋਇਆ ਉਹ ਵੀ ਕਾਫੀ ਇਸ ਚੀਜ਼ ਨੂੰ ਫੀਲ ਕਰਦੇ ਆ ਕਿ ਵੀ ਸਾਡੇ ਬੱਚੇ ਨਾਲ ਸਾਡੀ ਗੱਲ ਨਹੀਂ ਹੋ ਪਾਰੀ ਉਹ ਠੀਕ ਹੈ ਕਿਸ ਤਰ੍ਹਾਂ ਤੇ ਪੁਲਿਸ ਨੇ ਤਾਂ ਹੀ ਇਮੀਡੀਏਟਲੀ ਐਕਟ ਕਰਦੇ ਹੋਏ ਮੌਕੇ ਤੇ ਹੀ ਜਦੋਂ ਆਪਣੇ ਕੋਲੇ ਕੰਪਲੇਂਟ ਆਈ ਇਮੀਡੀਏਟ ਇਨਕੁਆਰੀ ਕਰ ਦੋਏ ਆਪਾਂ ਇੱਥੇ ਐਫ ਆਈ ਆਰ ਲੋਜ ਕਰਤੀ ਹੈ ਤੇ ਤਾਂ ਕਿ ਐਟ ਲੀਸਟ ਜਿਹੜਾ ਜਿਸ ਨੇ ਇਹ ਗਲਤ ਕੰਮ ਕੀਤਾ ਉਹਨੂੰ ਉਸ ਦੀ ਇਹ ਸਜ਼ਾ ਮਿਲੇ ਤੇ ਉਹਨੂੰ ਆਪਾਂ ਅਰੈਸਟ ਕਰਨ ਲਈ ਟੀਮਾਂ ਵੀ ਸਪੈਸ਼ਲ ਜਿਹੜੀਆਂ ਕੰਡਕਟ ਆਪਣੀਆਂ ਕਨਸਟੀਟਿਊਟ ਕੀਤੀਆਂ ਜਿਹੜੀਆਂ ਇਹਨਾਂ ਨੂੰ ਅਰੈਸਟ ਕਰਨ ਲਈ ਆਪਾਂ ਭੇਜੀਆਂ ਤੇ ਆਪਾਂ ਜਲਦੀ ਇਹਨਾਂ ਨੂੰ ਅਰੈਸਟ ਵੀ ਕਰ ਲਾਂਗੇ ਬਾਕੀ ਜਿਹੜੀ ਹੋਰ ਵੀ ਇਹਨਾਂ ਦੇ ਮਤਲਬਕ ਇਮੀਗ੍ਰੇਸ਼ਨ ਚ ਜਿਹੜੀ ਸਾਨੂੰ ਕਾਰਵਾਈ ਕਰਨੀ ਪੈਂਦੀ 에어ਪੋਰਟਸ ਤੇ ਉਹ ਵੀ ਆਪਾਂ ਕਰ ਰਹੇ ਹਾਂ ਤਾਂ ਕਿ ਇਹ ਕਿਤੇ ਸੱਜੇ ਖੱਬੇ ਭੱਜ ਨਾ ਜਾਣ ਤੇ ਨਾਲ ਹੀ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੇ ਵੀ ਆਪਣੇ ਇਮੀਗ੍ਰੇਸ਼ਨ ਦਾ ਵੀ ਇੱਥੇ ਕੰਮ ਕਰਦੇ ਆ ਵੀਜ਼ੇ ਵਗੈਰਾ ਲਗਾਉਂਦੇ ਆ ਤੇ ਨਾਲ ਹੀ ਜਿਹੜੇ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਦੀ ਇੱਛਕ ਹੈ ਕਿ ਦੋਨੋਂ ਹੀ ਮਤਲਬ ਇਲੀਗਲ ਕੰਮ ਨਾ ਕਰਨ ਕਿਉਂਕਿ ਜਿਹੜੇ ਇਮੀਗ੍ਰੇਸ਼ਨ ਦੇ ਇਹਦੇ ਚ ਵੀਜ਼ਾਸ ਵਗੈਰਾ ਲਗਾਉਂਦੇ ਆ ਤੇ ਆਪਣੇ ਸੈਂਟਰ ਇੱਥੇ ਖੋਲੇ ਹੋਏ ਉਹਨਾਂ ਨੇ ਵੀਜ਼ੇ ਉਹ ਇਸ ਤਰੀਕੇ ਦੇ ਕੰਮਾਂ 'ਚ ਬਿਲਕੁਲ ਇਨਵੋਲ ਨਾ ਹੋਣ ਕਿਸ ਨੂੰ ਵੀ ਭੇਜਣਾ ਲੀਗਲੀ ਭੇਜਣ ਇਲੀਗਲੀ ਨਾ ਭੇਜਣ ਤਾਂ ਕਿ ਇਸ ਤਰ੍ਹਾਂ ਦਾ ਜਿਹੜਾ ਵਕੂਆ ਨਾ ਵਾਪਰੇ ਜਿਹਦੇ ਚ ਇਹ ਲੜਕਾ ਮਿਸਿੰਗ ਹੋ ਗਿਆ ਤੇ ਆਪਾਂ ਬਹੁਤ ਸਖਤ ਐਕਸ਼ਨ ਕਰਾਂਗੇ ਅਗਰ ਸਾਨੂੰ ਅੱਗੇ ਵੀ ਕੋਈ ਇਦਾਂ ਦੀ ਇਨਫੋਰਮੇਸ਼ਨ ਮਿਲਦੀ ਹੈ ਕਿ ਵੀ ਕਿਸੇ ਨੇ ਆਪਣਾ ਇਹ ਇਮੀਗ੍ਰੇਸ਼ਨ ਦੇ ਆਫਿਸ ਖੋਲ ਕੇ ਤੇ ਆਪਣਾ ਇਸ ਤਰੀਕੇ ਨਾਲ ਕਿਸੇ ਨਾਲ ਠੱਗੀ ਠੋਰੀ ਮਾਰੀ ਹੈ ਜਿਸ ਮੌਜੂਦਾ ਕੇਸ 'ਚ ਦਾ 15 ਲੱਖ ਦੀ ਠੱਗੀ ਮਾਰ ਲਈ ਇਹਨਾਂ ਨੇ ਤੇ ਆਪਾਂ ਇਤੇ ਕਾਫੀ ਸਖਤ ਐਕਸ਼ਨ ਕਰਾਂਗੇ